ਪਿਛਲੇ ਦਿਨੀ ਜਦੋਂ ਸਾਡੀ ਟੀਮ ਖੋਜ ਵਿਚਾਰ ਸੂਰਤ ਪਹੁੰਚੀ ਤਾਂ Shiglighar ਵੀਰਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਦਿਲ ਦੁਖਿਆ ਕਿ ਪਿਛਲੀਆਂ ਪੰਜ ਪੀੜ੍ਹੀਆਂ ਤੋਂ ਕੋਈ ਵੀ ਪ੍ਰਚਾਰਕ ਨੇ ਪਹੁੰਚ ਕੇ ਪ੍ਰਚਾਰ ਨਹੀਂ ਕੀਤਾ।
हमें प्रचार की बहुत ज़रूरत है।
ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੀ ਏਜ ਕਿੰਨੀ ਹੈ ਜੀ?
ਸਿਕਸਟੀ।
ਤੁਹਾਡੀ ਸੱਠ ਸਾਲ ਦੀ ਉਮਰ ਦੇ ਵਿੱਚ ਪ੍ਰਚਾਰਕ ਖੁਦ ਚੱਲ ਕੇ ਆਏ ਕੋਈ?
अपनी चौथी थी, पांचवी पीढ़ी गए, दादाजी चले गए, पिताजी चले गए।
ਪੰਜ ਪੀੜ੍ਹੀਆਂ ਛੋਟੀ ਜਿਹੀ ਗੱਲ ਨਹੀਂ, ਕਿੱਥੇ ਸਾਡਾ ਸਿੱਖੀ ਢਾਂਚਾ ਖੜਾ। ਪੰਜ ਪੀੜ੍ਹੀਆਂ ਤੋਂ ਕੋਈ ਪ੍ਰਚਾਰਕ ਇੱਥੇ। ਪ੍ਰਚਾਰ ਦੀ ਲੋੜ ਇੱਥੇ ਹੈ, ਪ੍ਰਚਾਰ ਦੀ ਲੋੜ ਉੱਥੇ ਨਹੀਂ ਹੈ ਜਿੱਥੇ ਰਾਮਕਲੀ ਮੁਹੱਲਾ ਤੀਜਾ ਆਨੰਦ ਸਾਹਿਬ ਪੜ੍ਹਨ ਤੇ ਲੋਕ ਪਹੁੰਚਦੇ ਨੇ, ਉੱਥੇ ਪ੍ਰਚਾਰ ਦੀ ਲੋੜ ਨਹੀਂ ਹੈ। ਔਰ ਇਹ ਸਿੱਖ Shiglighar ਸਿੱਖ ਜਿਹੜੇ ਨੇ, ਇਹ ਸਿੱਖ ਤੁਸੀਂ ਵੇਖੋ ਕੱਲੇ ਕੱਲੇ ਬੱਚੇ ਨੂੰ ਕਿੱਦਾਂ ਬਾਣੀ ਯਾਦ ਹੈ।
ਓੰਕਾਰ ਸਤਿਨਾਮ ਕਰਤਾ ਪੁਰਖ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ।
ਇਹਨਾਂ ਨੂੰ ਕੋਈ ਸਿਖਾਉਣ ਨਹੀਂ ਆਉਂਦਾ, ਇਹ ਮਾਂ ਬਾਪ ਦਾਦੇ ਪੜਦਾਦੇ ਤੋਂ ਗੁੜਤੀ ਲੈ ਕੇ ਸਿੱਖਦੇ ਨੇ, ਕੋਈ ਕਲਾਸਾਂ ਨਹੀਂ ਲਾਉਂਦਾ।
अरदास बोला अरदास।
ਸਾਡੀ ਟੀਮ ਵੱਲੋਂ ਕਿਤਾਬ ਪਹੁੰਚਾਈ ਗਈ। ਇਹਨਾਂ ਨਾਲ ਅਸੀਂ ਇੱਕ ਵਾਅਦਾ ਕੀਤਾ ਸੀ ਜੀ ਕਿ ਤੁਹਾਡੇ ਕੋਲ ਖੋਜ ਵਿਚਾਰ ਟੀਮ ਪਹੁੰਚੂਗੀ ਜ਼ਰੂਰ, ਕੋਈ ਪਹੁੰਚੇ ਭਾਵੇਂ ਨਾ ਪਹੁੰਚੇ। ਅਸੀਂ ਪਹੁੰਚ ਰਹੇ ਹਾਂ ਜੀ Shiglighar ਵੀਰਾਂ ਦੇ ਕੋਲ ਬਾਈ ਤੇ ਤੇਈ ਦਸੰਬਰ ਨੂੰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਇਤਿਹਾਸ ਸੁਣਾਉਣ ਦੇ ਲਈ। ਇਹਨਾਂ ਦੇ ਲਈ ਕੀ ਸੋਚਣਾ ਚਾਹੀਦਾ, ਕਿਉਂਕਿ ਅਜੇ ਤੱਕ ਇਹ ਕਦੇ ਦਰਬਾਰ ਸਾਹਿਬ ਦਰਸ਼ਨ ਕਰਨ ਨਹੀਂ ਗਏ।
अभी तक इन्होंने पंजाब की धरती नहीं देखी।
ਕੀ ਗੱਲਾਂ ਛੱਡੋ, ਹਲੇ ਤੱਕ ਇਹਨਾਂ ਨੇ ਪੰਜਾਬ ਦੀ ਧਰਤੀ ਨਹੀਂ ਵੇਖੀ। ਤੁਸੀਂ ਸਾਰੇ ਅੰਮ੍ਰਿਤਸਰ ਗਏ ਹੋ ਤੁਸੀਂ ਦਰਬਾਰ ਸਾਹਿਬ?
ਨਹੀਂ।
ਕੌਣ ਕੌਣ ਗਿਆ ਅੰਮ੍ਰਿਤਸਰ? ਕੌਣ ਕੌਣ ਗਿਆ
कोई नहीं गया, मैं गया बस।
ਅੰਮ੍ਰਿਤਸਰ? ਤੁਸੀਂ ਕੋਈ ਵੀ ਨਹੀਂ ਗਏ?
अमृतसर तो कराओ बाबा दर्शन हुए हैं।
ਹਾਂਜੀ, ਬੱਚੇ ਨਹੀਂ ਗਏ ਜੀ, ਬੱਚੇ ਇਹ ਕਦੇ ਅੰਮ੍ਰਿਤਸਰ ਤੱਕ ਨਹੀਂ ਗਏ, ਇਹ ਦਰਬਾਰ ਸਾਹਿਬ ਤੱਕ ਨਹੀਂ ਗਏ।
है ही नहीं दर्शन।
ਗੁਰੂ ਕਿਰਪਾ ਕਰੇ ਪੰਜਾਹ ਬੱਚਿਆਂ ਦੀ ਪੰਜਾਬ ਦਰਬਾਰ ਸਾਹਿਬ ਅੰਮ੍ਰਿਤਸਰ ਦਰਸ਼ਨ ਦੀਦਾਰੇ ਕਰਾਉਣ ਦੀ ਸਾਡੀ ਜ਼ਿੰਮੇਵਾਰੀ।
ਬੋਲੇ ਸੋਨਿਹਾਲ।
ਤੁਹਾਡੇ ਕਮੈਂਟ ਜ਼ਰੂਰ ਦੱਸਣ ਇਹਨਾਂ ਵੀਰਾਂ ਦੇ ਲਈ ਆਪਾਂ ਹੋਰ ਕੀ ਕਰ ਸਕਦੇ ਹਾਂ, ਕਿਵੇਂ ਪ੍ਰਚਾਰ ਕਰ ਸਕਦੇ ਹਾਂ ਜੀ। ਮਿਲਦੇ ਹਾਂ ਜੀ ਬਾਈ ਤੇਈ ਦਸੰਬਰ ਦੋ ਹਜ਼ਾਰ ਤੇਈ ਸੂਰਤ ਸ਼ਹਿਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।